Praise the Lord. ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਇੱਕ ਵਾਰੀ ਫਿਰ ਆਪਾਂ ਪਰਮੇਸ਼ਰ ਦੇ ਵਚਨ ਨੂੰ ਸਿੱਖਣ ਦਾ ਯਤਨ ਕਰਾਂਗੇ ਕਿ ਪਰਮੇਸ਼ਰ ਦੀ ਬਾਣੀ ਸਾਨੂੰ ਕੀ ਕਹਿੰਦੀ ਹੈ। ਉਸ ਦੇ ਵਿੱਚ ਜਾਣ ਤੋਂ ਪਹਿਲਾਂ ਪਰਮੇਸ਼ਰ ਦੀ ਮਹਿਮਾ ਦੇ ਲਈ ਇੱਕ ਗੀਤ ਗਾਵਾਂਗੇ। ਯੀਸੂ ਤੇਰੀ ਵੰਦਨਾ करते हैं, ਯਿਸੂ ਤੇਰੀ ਵੰਦਨਾ करते हैं, जीवन तेरे चरणों में रखते हैं, हम तुझे प्यार करते हैं, हम तुझे प्यार करते हैं। ਹਾਲੇਲੂਇਆ। ਪਰਮੇਸ਼ਰ ਦਾ ਵਚਨ ਅਫਸੀਆਂ 6 ਅਧਿਆਇ ਉਸ ਦੀ 10ਵੀਂ ਆਇਤ ਦੇ ਵਿੱਚ ਲਿਖਿਆ, ਮੁੱਕਦੀ ਗੱਲ, ਪ੍ਰਭੂ ਵਿੱਚ ਅਤੇ ਉਹਦੀ ਸ਼ਕਤੀ ਦੇ ਪਰਾਕਰਮ ਦੇ ਵਿੱਚ ਤਕੜੇ ਹੋਵੋ। ਬਹੁਤ ਹੀ ਸੁੰਦਰ ਵਚਨ ਪਰਮੇਸ਼ਰ ਦੇ ਦਾਸ ਪੌਲਸ ਦੁਆਰਾ ਲਿਖਿਆ ਹੋਇਆ ਕਿ ਪ੍ਰਭੂ ਜੀ ਦੇ ਵਚਨ ਔਰ ਉਸ ਦੀ ਸ਼ਕਤੀ ਦੇ ਵਿੱਚ ਸਾਨੂੰ ਵਧਣ ਵਾਸਤੇ ਦੱਸਦਾ ਹੈ ਕਿ ਸਾਨੂੰ ਪਰਮੇਸ਼ਰ ਦੇ ਵਚਨ ਵਿੱਚ ਕਿਉਂ, ਉਹਦੀ ਸ਼ਕਤੀ ਦੇ ਵਿੱਚ ਕਿਉਂ ਵਧਣਾ ਚਾਹੀਦਾ ਹੈ। ਕਿਉਂਕਿ ਸਾਡੀ ਲੜਾਈ ਇਸ ਲਹੂ ਤੇ ਮਾਸ ਦੇ ਨਾਲ ਨਹੀਂ ਹੈ, ਸਾਡੀ ਲੜਾਈ ਅੰਧਕੋਰ ਦੇ ਮਹਾਰਾਜਿਆਂ ਦੇ ਨਾਲ ਹੈ, ਜੋ ਸਵਰਗੀ ਸਥਾਨਾਂ ਦੇ ਵਿੱਚ ਬੈਠੇ ਹੈ। ਔਰ ਜਦੋਂ ਇੱਕ ਵਿਸ਼ਵਾਸੀ ਪਰਮੇਸ਼ਰ ਦੇ ਵਚਨ ਨੂੰ ਪੜ੍ਹਦਾ ਹੈ, ਪਰਮੇਸ਼ਰ ਦੇ ਨਾਲ ਸੰਗਤੀ ਕਰਦਾ, ਉਸ ਦੇ ਰਾਹ ਤੇ ਚੱਲਦਾ ਹੈ, ਤਾਂ ਸ਼ੈਤਾਨ ਦੀਆਂ ਚਾਲਾਂ ਉਸ ਨੂੰ ਅੱਗੇ ਵਧਣ ਤੋਂ ਰੋਕਦੀਆਂ ਨੇ, ਉਸ ਨੂੰ ਉਸ ਮੁਕਾਮ ਤੇ ਜਾਣ ਤੋਂ ਰੋਕਦੀਆਂ ਨੇ। ਔਰ ਜਦੋਂ ਪਰਮੇਸ਼ਰ ਦੇ ਵਚਨ ਨੂੰ ਪੜ੍ਹਦੇ ਪੜ੍ਹਦੇ ਉਸ ਦੇ ਉਸ ਭੇਤ ਨੂੰ ਸਮਝਣ ਦਾ ਯਤਨ ਕਰਦੇ ਹਾਂ, ਤਾਂ ਸਾਡੇ ਅੰਦਰ ਸਰੀਰ ਦੀਆਂ ਗੱਲਾਂ ਪ੍ਰਗਟ ਹੋਣ ਲੱਗ ਜਾਂਦੀਆਂ। ਔਰ ਇਸੇ ਲਈ ਗਲਾਤੀਆਂ ਦੀ ਪੁਸਤਕ ਦੇ ਵਿੱਚ ਲਿਖਿਆ ਕਿ ਸਰੀਰ ਦੇ ਕੰਮ ਆਤਮਾ ਦੇ ਕੰਮਾਂ ਦੇ ਉਲਟ ਹੈ। ਆਤਮਾ ਦੇ ਫਲ ਹੋਰ ਹੈ, ਸਰੀਰ ਦੇ ਕੰਮ ਹੋਰ ਹੈ। ਔਰ ਸਰੀਰ ਦੇ ਕੰਮਾਂ ਦੇ ਨਾਲ ਅਸੀਂ ਅੱਗੇ ਨਹੀਂ ਵੱਧ ਸਕਦੇ, ਪਰ ਆਤਮਾ ਦੇ ਵਿੱਚ ਹੋ ਕੇ ਅਸੀਂ ਅੱਗੇ ਵੱਧ ਸਕਦੇ ਹਾਂ। ਔਰ ਆਤਮਾ ਦੇ ਕੰਮਾਂ ਦੇ ਵਿੱਚ ਵਧਣ ਦੇ ਲਈ ਸਾਨੂੰ ਆਤਮਾ ਔਰ ਸਾਮਰਥ। ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ ਸੀ ਜਦੋਂ ਸਵਰਗ ਦੇ ਵਿੱਚ ਉਠਾਏ ਜਾਣ ਵੇਲੇ ਕਿ ਜਦੋਂ ਤੱਕ ਉੱਪਰੋਂ ਸ਼ਕਤੀ ਨਾ ਪਾਓ ਤੇ ਤੁਸੀਂ ਜਰੂਸਲਮ ਤੋਂ ਬਾਹਰ ਨਹੀਂ ਜਾਣਾ। ਔਰ ਜਦੋਂ ਉੱਪਰੋਂ ਸ਼ਕਤੀ ਪਾਓਗੇ ਤਾਂ ਤੁਸੀਂ ਯਰੂਸ਼ਲਮ, ਯਹੂਦੀਆ, ਸਾਮਰੀਆ, ਦੁਨੀਆ ਦੇ ਬੰਨੇ ਤੱਕ ਮੇਰੇ ਗਵਾਹ ਹੋਵੋਗੇ। ਉਹ ਸ਼ਕਤੀ ਪਾਉਣ ਦਾ ਮਕਸਦ ਇਹੀ ਹੈ ਕਿ ਅਸੀਂ ਫਿਰ ਪਰਮੇਸ਼ਰ ਦੇ ਕੰਮ ਕਰਨ ਦੇ ਯੋਗ ਹੋ ਜਾਵਾਂਗੇ, ਅਸੀਂ ਛੁਟਕਾਰਾ ਪਾਵਾਂਗੇ। ਅਸੀਂ ਸਿਰਫ ਸਵਰਗ ਰਾਜ ਦੇ ਅਧਿਕਾਰੀ ਹੀ ਨਹੀਂ, ਬਲਕਿ ਹਰ ਫੀਲਡ ਦੇ ਵਿੱਚ ਅਸੀਂ ਛੁਟਕਾਰਾ ਪਾਵਾਂਗੇ। ਸਿਹਤ ਦੇ ਵਿੱਚ, ਫਾਈਨੈਂਸ ਦੇ ਵਿੱਚ, ਪਰਿਵਾਰ ਦੇ ਵਿੱਚ, ਬਿਮਾਰੀਆਂ ਦੇ ਵਿੱਚ ਪੂਰੀ ਤਰ੍ਹਾਂ ਅਸੀਂ ਛੁਟਕਾਰਾ ਪਾ ਸਕਾਂਗੇ। ਇਸ ਲਈ ਸਾਨੂੰ ਉਹਦੀ ਸ਼ਕਤੀ ਦੇ ਪਰਾਕਰਮ ਦੇ ਵਿੱਚ, ਆਤਮਾ ਔਰ ਸਾਮਰਥ ਦੇ ਵਿੱਚ ਅਸੀਂ ਅੱਗੇ ਵਧਣਾ ਹੈ। ਔਰ ਜਦੋਂ ਅਸੀਂ ਵਰਤ ਪ੍ਰਾਰਥਨਾ ਦੇ ਵਿੱਚ ਵਧਦੇ ਹਾਂ, ਤਾਂ ਅਸੀਂ ਆਤਮਾ ਔਰ ਸਾਮਰਥ ਦੇ ਵਿੱਚ ਅੱਗੇ ਵਧਦੇ ਹਾਂ। ਔਰ ਜਦੋਂ ਕੋਈ ਵਿਅਕਤੀ ਆਤਮਾ ਦੇ ਵਿੱਚ ਵਧਦਾ, ਤਾਂ ਪਰਮੇਸ਼ਰ ਦੇ ਕੰਮ ਕਰਨ ਦੇ ਉਹ ਯੋਗ ਹੋ ਜਾਂਦਾ। ਉਹ ਸਰੀਰ ਦੇ ਕੰਮਾਂ ਤੇ ਕਾਬੂ ਪਾ ਲੈਂਦਾ ਹੈ। ਸਰੀਰ ਦੀਆਂ ਜਿਹੜੀਆਂ ਨਿਰਬਲਤਾਈਆਂ ਕਿਸੇ ਵੀ ਵਿਅਕਤੀ ਨੂੰ ਅੱਗੇ ਵਧਣ ਤੋਂ ਰੋਕਦੀਆਂ, ਉਹਨਾਂ ਦੇ ਉੱਪਰ ਕਾਬੂ ਪਾ ਲੈਂਦਾ। ਤਾਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਸਾਨੂੰ ਪਰਮੇਸ਼ਰ ਦੀ ਬਾਣੀ ਜੋ ਕਹਿੰਦੀ ਹੈ ਕਿ ਉਹਦੀ ਸ਼ਕਤੀ ਦੇ ਪਰਾਕਰਮ ਦੇ ਵਿੱਚ ਤਕੜੇ ਹੋਵੋ, ਅਸੀਂ ਤਕੜੇ ਹੋਣਾ ਹੈ। ਜਦੋਂ ਅਸੀਂ ਤਕੜੇ ਹੋਵਾਂਗੇ ਤਾਂ ਅਸੀਂ ਪਰਮੇਸ਼ਰ ਦੇ ਕੰਮ ਕਰ ਸਕਾਂਗੇ, ਪਰਮੇਸ਼ਰ ਦੇ ਵਚਨ ਨੂੰ ਸਮਝ ਸਕਾਂਗੇ, ਸ਼ੈਤਾਨ ਦਾ ਸਾਹਮਣਾ ਕਰ ਸਕਾਂਗੇ, ਕਿਉਂਕਿ ਖੁਦ ਪ੍ਰਭੂ ਯਿਸੂ ਮਸੀਹ ਨੇ ਵਚਨ ਦੇ ਰਾਹੀਂ ਸ਼ੈਤਾਨ ਨੂੰ ਡਾਂਟਿਆ ਸੀ। ਇਹ ਵਚਨ ਦੋ ਧਾਰੀ ਤਲਵਾਰ ਹੈ, ਇਹ ਸਾਨੂੰ ਗ੍ਰਹਿਣ ਕਰਨੀ ਚਾਹੀਦੀ ਹੈ। ਪਵਿੱਤਰ ਆਤਮਾ ਦਾ ਅਭਿਸ਼ੇਕ ਸਾਨੂੰ ਗ੍ਰਹਿਣ ਕਰਨਾ ਚਾਹੀਦਾ। ਔਰ ਜਦੋਂ ਅਸੀਂ ਪਵਿੱਤਰ ਆਤਮਾ ਦੇ ਨਾਲ ਭਰਦੇ ਜਾਵਾਂਗੇ, ਉਹਦੀ ਸ਼ਕਤੀ ਦੇ ਪਰਾਕਰਮ ਦੇ ਤਕੜੇ ਹੁੰਦੇ ਜਾਵਾਂਗੇ, ਤਾਂ ਅਸੀਂ ਪਰਮੇਸ਼ਰ ਦੇ ਰਾਜ ਦੇ ਵਿੱਚ ਪਹੁੰਚ ਸਕਾਂਗੇ। ਸਾਡੇ ਲਈ ਜੋ ਪਰਮੇਸ਼ਰ ਨੇ ਆਸ਼ੀਸ਼ਾਂ ਰੱਖੀਆਂ ਹੋਈਆਂ, ਅਸੀਂ ਉਹ ਲੈ ਸਕਾਂਗੇ। ਤਾਂ ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਰਾਹੀਂ ਆਸ਼ੀਸ਼ ਦੇਵੇ, ਵਧਾਵੇ ਤੁਹਾਨੂੰ, ਤੁਹਾਡੇ ਪਰਿਵਾਰਾਂ ਦੇ ਅੰਦਰ, ਤੁਹਾਡੇ ਕਾਰੋਬਾਰ ਦੇ ਅੰਦਰ ਬਰਕਤ ਆਏ, ਤੁਹਾਡੀ ਸਿਹਤ ਬਲੈਸ ਹੋਏ, ਤੁਹਾਡਾ ਫਾਈਨੈਂਸ ਬਲੈਸ ਹੋਵੇ ਔਰ ਤੁਸੀਂ ਪਰਮੇਸ਼ਰ ਦੀ ਸ਼ਕਤੀ ਦੇ ਪਰਾਕਰਮ ਦੇ ਵਿੱਚ ਵਧਦੇ ਜਾਓ। God bless you.